ਸਾਥੀਓ, ਅੱਜ ਸਾਡੇ ਵਿੱਚ ਬਿਰਾਜਮਾਨ ਹਨ ਵਿਸ਼ਵ ਪ੍ਰਸਿੱਧ ਚਿੰਤਕ, ਦਰਜਨਾਂ ਕਿਤਾਬਾਂ ਦੇ ਲੇਖਕ, ਦਰਜਨਾਂ ਅਵਾਰਡਾਂ ਨਾਲ ਸਨਮਾਨਿਤ doctor S L Birdi, advocate Phagwara. Birdi ਸਾਹਿਬ, ਮਹਾਰ ਰੈਜੀਮੈਂਟ ਬਾਰੇ ਥੋੜਾ ਵਿਸਤਾਰ ਨਾਲ ਦੱਸੋ ਵੀ ਮਹਾਰ ਰੈਜੀਮੈਂਟ ਅਸਲ ਵਿੱਚ ਹੈ ਕੀ ਸੀ?
ਅਹ ਸਾਥੀ ਜੀ, ਜਿਹੜਾ ਆਪਣਾ ਦੇਸ਼ ਹੈ ਨਾ, ਬਾਕੀ ਸੰਸਾਰ ਦੇ ਵਿੱਚ ਤੁਸੀਂ ਜਾਵੋਗੇ, ਤੁਹਾਨੂੰ ਮਿਲਟਰੀ ਇੱਕੋ ਕਿਸਮ ਦੀ ਮਿਲਣੀ ਹੈ, ਚਾਹੇ ਅਮਰੀਕਾ, ਕੈਨੇਡਾ, ਇੰਗਲੈਂਡ, ਕਿਤੇ ਵੀ ਆ।
ਹੂੰ ਹੂੰ
ਪਰ ਕਿਉਂਕਿ ਸਾਡਾ ਜਿਹੜਾ ਦੇਸ਼ ਆ, ਇਹਨੂੰ ਮਨੂਵਾਦੀਆਂ ਨੇ ਆ ਕੇ ਵੰਡ ਦਿੱਤਾ, ਜਾਤਾਂ 'ਚ ਵੰਡ ਦਿੱਤਾ, ਮਜ਼ਹਬਾਂ 'ਚ ਵੰਡ ਦਿੱਤਾ, ਤੇ ਉਹ ਫਿਰ ਬਈ ਇਹ ਕਿਤੇ ਇਕੱਠੇ ਨਾ ਹੋ ਜਾਣ, ਤੇ ਜੇ ਇਕੱਠੇ ਹੋਣਗੇ ਤਾਂ ਇਹ ਬਗਾਵਤ ਕਰਕੇ ਰਾਜ ਲੈ ਲੈਣਗੇ, ਵੀ ਇਹਨਾਂ ਨੂੰ ਵੰਡ ਕੇ ਹੀ ਰੱਖਿਆ ਜਾਵੇ।
ਹੂੰ ਹੂੰ ਹੂੰ। ਹੂੰ। ਹੂੰ
ਤਾਂ ਫਿਰ ਉਹਨੇ ਜਿਹੜੀਆਂ ਰੈਜੀਮੈਂਟਾਂ ਸੀ, ਜਿੱਦਾਂ ਜੱਟ ਰੈਜੀਮੈਂਟ, ਪਠਾਨ ਰੈਜੀਮੈਂਟ, ਪ- ਰਾਜਪੂਤ ਰੈਜੀਮੈਂਟ, ਇਦਾਂ ਹੀ ਮਹਾਰ ਰੈਜੀਮੈਂਟ, ਜਿਹੜੇ ਮਹਾਰ ਸੀ ਉਹਨਾਂ ਦੀ ਰੈਜੀਮੈਂਟ ਬਣੀ।
ਹੂੰ। ਹੂੰ
ਤੇ ਇਹ ਜਿਹੜੀ ਮਹਾਰ ਰੈਜੀਮੈਂਟ ਜਿਹੜੀ ਆ, ਇਹਦਾ ਸ਼- ਇਤਿਹਾਸ ਜੇ ਦੇਖਣਾ ਕਿਸੇ ਨੇ, ਤਾਂ ਜਿੱਥੇ ਆਪਣਾ ਰਾਸ਼ਟਰਪਤੀ ਬਹਿੰਦਾ ਅੱਜ, ਰਾਸ਼ਟਰਪਤੀ ਭਵਨ ਜਿਹਨੂੰ ਕਹਿੰਦੇ ਆ, ਉੱਥੇ ਸਿਰਫ ਮਹਾਰ ਰੈਜੀਮੈਂਟ ਦਾ ਸੋਨੇ ਦੇ ਅੱਖਰਾਂ 'ਚ ਨਾਂ ਲਿਖਿਆ ਹੈ।
ਹੂੰ ਜੀ, ਹੂੰ ਸਿਰਫ ਮਹਾਰ?
ਮਹਾਰ ਰੈਜੀਮੈਂਟ ਦਾ।
ਅੱਛਾ ਜੀ।
ਸੋਨੇ ਦੇ ਅੱਖਰਾਂ 'ਚ ਉਹਦਾ ਨਾਂ ਲਿਖਿਆ ਹੋਇਆ ਹੈਗਾ। ਉਹਦਾ ਕਾਰਨ ਇਹ ਆ, ਉਹਦਾ ਕਾਰਨ ਇਹ ਹੈਗਾ ਆ ਬਈ ਜਦੋਂ ਉੱਨੀ ਸੌ ਇਕਹੱਤਰ ਦੀ ਜੰਗ ਲੱਗੀ ਹੈਗੀ ਆ,
ਹੂੰ ਹੂੰ
ਉੱਨੀ ਸੌ ਇਕਹੱਤਰ ਦੀ ਜੰਗ ਦੇ ਵਿੱਚ ਜਦੋਂ ਲੜਾਈ ਹੋਈ, ਤਾਂ ਮਹਾਰ ਰੈਜੀਮੈਂਟ ਜਿਹੜੀ ਆਪਣੇ ਆ ਬਾਰਡਰ ਤੇ ਲਾਈ ਹੋਈ ਸੀ, ਬਾਗੇ ਤੇ।
ਹੂੰ। ਅੱਛਾ, ਬਾਗੇ ਤੇ ਲੱਗੀ ਸੀ।
ਇੱਥੇ ਲਾਈ ਹੋਈ। ਇੱਥੇ ਲੱਗੀ
ਇਹ ਤੁਹਾਡੇ ਕੋਲ ਸਾਨੂੰ ਪਤਾ ਲੱਗਾ। ਅੱਛਾ ਜੀ।
ਉਹ ਫਿਰ ਮਹਾਰ ਰੈਜੀਮੈਂਟ ਦਾ ਜਿਹੜਾ ਤੁਲਸੀਦਾਸ ਸੀ, ਉਹਦਾ ਨਾਂ ਤੁਲਸੀਦਾਸ, ਉਹ ਬਹੁਤ ਵੱਡੀ ਜਿਹੜੀ ਮਸ਼ੀਨ ਗਨ ਹੈ, ਜਿਹੜੀ ਢਾਈ ਸੌ ਗੋਲੀਆਂ ਇੱਕੋ ਵਾਰੀ ਕੱਢ ਦਿੰਦੀ ਹੈ, ਬਹੁਤ ਵੱਡੇ ਪੱਧਰ ਤੇ ਹਜ਼ਾਰ ਬਾਰਾਂ ਸੌ ਗੋਲੀਆਂ ਕੱਢਦੀ।
ਹੂੰ। ਹੂੰ ਹੂੰ
ਉਹ ਮਸ਼ੀਨ ਮੈਨ ਸੀਗਾ ਉਹ ਤੁਲਸੀਦਾਸ।
ਤੁਲਸੀ।
ਉਧਰੋਂ ਪਾਕਿਸਤਾਨ ਵੱਲੋਂ ਗੋਲਾ ਆਇਆ।
ਹੂੰ।
ਗੋਲਾ ਆਇਆ ਤੇ ਉਹਨੇ ਉਹਦਾ ਸਿਰ ਉਡਾ ਕੇ ਲੈ ਗਿਆ, ਤੁਲਸੀਦਾਸ ਦਾ ਏਦਾਂ ਸਿਰ ਉਡਾ ਕੇ ਲੈ ਗਿਆ।
ਅੱਛਾ, ਗੋਲਾ ਤੋਪ ਦਾ ਸਿਰ ਉਡਾ ਕੇ ਲੈ ਗਿਆ।
ਲੈ ਗਿਆ।
ਹੂੰ।
ਤੇ ਤੁਲਸੀਦਾਸ ਇੰਨਾ ਜੋਸ਼ੀਲਾ ਸੀ, ਕਿਉਂਕਿ ਮਹਾਰ ਜਿਹੜੀ ਮਾਰਸ਼ਲ ਕੌਮ ਹੈ ਉਹਦੇ ਵਿੱਚੋਂ ਸੀਗਾ ਉਹ।
ਹੂੰ
ਤੇ ਔਨ ਮਸ਼ੀਨ ਤੇ ਬੈਠੇ ਬੈਠੇ ਨਹੀਂ ਨਾ ਢਾਈ ਸੌ ਬੰਦਾ ਪਾਕਿਸਤਾਨ ਦਾ ਫੌਜੀ ਮਾਰ ਦਿੱਤਾ।
ਢਾਈ ਸੌ ਬੰਦਾ?
ਬੰਦਾ ਸਿਰ ਉੜੇ ਉੜੇ ਮਾਰ ਦਿੱਤਾ।
ਹੂੰ
ਤਾਂ ਫੇਰ ਭਾਰਤ ਸਰਕਾਰ ਨੇ ਉਹਨਾਂ ਨੂੰ ਜਿਹੜਾ ਪਰਮਵੀਰ ਚੱਕਰ, ਸਭ ਤੋਂ ਵੱਡਾ ਜਿਹੜਾ ਸਨਮਾਨ, ਉਹਨਾਂ ਨੂੰ ਦਿੱਤਾ।
ਹੂੰ ਵਾਹ ਜੀ ਵਾਹ।
ਦਿੱਤਾ। ਤੇ ਉਹ ਅਜੇ ਜ਼ਿਆਦਾ ਉਮਰ ਦਾ ਨਹੀਂ, ਸਤਾਈ ਸਾਲ ਦਾ ਹੀ ਸੀ। ਉਹਦੀ ਵਾਈਫ ਸੀਗੀ, ਉਹਦੇ ਬੱਚੇ ਸੀ।
ਹੂੰ।
ਤੇ ਉਹ ਬੱਚੇ ਤੇ ਸੀਗੇ ਤੇ ਸਨਮਾਨ ਹੋਇਆ, ਤੇ ਉਹ ਪੂਨੇ ਦੇ ਕੋਲ ਹੀ ਪਿੰਡ ਆ, ਸੋਨਾ ਗਾਉਂ ਪਿੰਡ, ਉੱਥੇ ਦਾ ਹੀ ਉਹ।
ਹੂੰ। ਹੂੰ।
ਤੇ ਉਹ ਉਹ ਜਿਹੜਾ ਉੱਥੇ ਦਾ ਸਰਪੰਚ ਸੀ, ਉਹ ਉਹਦੀ ਨਜ਼ਰ ਬੇਈਮਾਨ ਹੋ ਗਈ।
ਹੂੰ।
ਬਈ ਜਨਾਨੀ ਜਵਾਨ ਆ, ਜੇ ਵਿਧਵਾ ਹੋ ਗਈ ਆ, ਵੀ ਕਿਉਂ ਨਾ ਇਹਨੂੰ ਐਕਸਪਲੋਇਟ ਕੀਤਾ ਜਾਏ।
ਹੂੰ। ਹੂੰ।
ਉਹਨ ਫਿਰ ਕੀ ਕੀਤਾ, ਪਿੰਡ ਇਕੱਠਾ ਕਰਕੇ ਕਹਿੰਦਾ ਵੀ ਸਾਰੇ ਦੇਸ਼ ਨੇ ਸਨਮਾਨ ਕੀਤਾ, ਵੀ ਅਸੀਂ ਇਹਦੀ ਬੀਬੀ ਦਾ ਸਨਮਾਨ ਕਰਨਾ। ਉਹ ਕਹਿੰਦੀ ਮੈਂ ਅਨਪੜ੍ਹ ਆ
ਹੂੰ।
ਤੇ ਮੇਰਾ ਕਾਹਦਾ ਸਨਮਾਨ, ਮੈਂ ਕੀ ਕਰਨਾ? ਨਹੀਂ, ਕਹਿੰਦਾ ਕਰਨਾ। ਮੱਲੋ ਮੱਲੀ ਉਹਨੂੰ ਪੰਚ ਬਣਾਤਾ, ਪੰਚਾਇਤ ਦਾ ਮੈਂਬਰ ਪੰਚਾਇਤ ਬਣਾਤਾ।
ਅੱਛਾ ਜੀ।
ਤੇ ਥੋੜੇ ਕੁ ਦਿਨਾਂ ਬਾਅਦ ਹੀ ਰਾਤ ਨੂੰ ਆ ਗਿਆ ਬੰਦੇ ਲੈ ਕੇ, ਗੁੰਡੇ ਆਪਣੇ। ਉਧਰ ਜਿਹੜਾ ਸਰਪੰਚ ਆ ਉਹਨੂੰ ਪ੍ਰਧਾਨ ਵੀ ਕਹਿੰਦੇ ਆ, ਪਟੇਲ ਵੀ ਕਹਿੰਦੇ ਆ, ਤੇ ਤਾਕਤ ਉਹਦੇ ਕੋਲ ਬੜੀ ਆ।
ਹੂੰ। ਹੂੰ।
ਉਹਨੇ ਆ ਕੇ ਖੜਕਾਇਆ ਉਹਦਾ ਤੇ ਦੱਸੋ, ਕਹਿੰਦੇ ਕਾਰਵਾਈ ਤੇ ਦਸਤਖਤ ਕਰਾਉਣੇ ਰਜਿਸਟਰ ਤੇ। ਉਹ ਕਹਿੰਦੀ ਵੀ ਦਿਨੇ ਕਰਾਇਓ ਜੇ ਕਰਨੇ ਹੈਗੇ ਆ ਤੁਸੀਂ ਹੈ। ਨਹੀਂ, ਪਰ ਉਹ ਆਲੇ ਦੁਆਲੇ ਗੁਆਂਢੀ ਇਕੱਠੇ ਹੋ ਗਏ, ਇਕੱਠੇ ਹੋ ਗਏ, ਉਹ ਵੀ ਸਮਝ ਗਏ ਵੀ ਕਿੱਦਾਂ ਆਇਆ ਹੈ ਹੈਂ?
ਹੂੰ।
ਤੇ ਖੈਰ ਉਹਨੂੰ ਮੁੜਨਾ ਪਿਆ। ਜਦ ਉਹਨੂੰ ਮੁੜਨਾ ਪਿਆ, ਉਹਨੂੰ ਬੜਾ ਗੁੱਸਾ ਖਾਧਾ। ਉਹਨੇ ਫਿਰ ਕੀ ਕੀਤਾ, ਉਹ ਚੌਥੇ ਪੰਜਵੇਂ ਇੱਕ ਦਿਨ ਏਦਾਂ ਬਾਹਰ ਗਈ, ਕੱਖ ਪੱਖਾਂ ਨੂੰ ਜਾਂ ਆਪਣੇ ਔਰਤਾਂ ਨੂੰ ਜਾਣਾ ਹੁੰਦਾ, ਤੇ ਉਹ ਗਈ ਤੇ ਉਹਨਾਂ ਨੇ ਉਹਦੇ ਬੰਦਿਆਂ ਨੂੰ ਫੜ ਕੇ ਤੂੜੀ ਦੀ ਪੰਡ ਬੰਨ੍ਹ ਕੇ ਰੌਲਾ ਪਾਤਾ ਵੀ ਇਹਨੇ ਤੂੜੀ ਚੋਰੀ ਕਰ ਲਈ, ਤੂੜੀ ਚੋਰੀ ਕਰ ਲਈ।
ਹੂੰ।
ਉਹਨੂੰ ਪੰਚਾਇਤ ਲਾ ਲਈ। ਉਹਨੂੰ ਪੰਚਾਇਤ ਲਾ ਕੇ ਸਜ਼ਾ ਲਾਈ ਵੀ ਇਸ ਔਰਤ ਨੂੰ ਅਲਫ ਨੰਗੀ ਕਰਕੇ ਪਿੰਡ ਚ ਘੁਮਾਓ। ਉਹ ਉਹਨੂੰ ਘੁਮਾ ਦਿੱਤਾ ਪਿੰਡ 'ਚ। ਘੁਮਾਇਆ।
ਅਲਫ ਨੰਗੀ ਕਰਕੇ ਏਡੇ ਮਹਾਨ ਬੰਦੇ ਦੀ ਵਾਈਫ ਨੂੰ।
ਕਰਕੇ ਸਾਰੇ ਪਿੰਡ ਚ ਘੁਮਾਇਆ। ਵਾਈਫ ਨੂੰ।
ਹੂੰ।
ਤੇ ਜਦੋਂ ਉਹਨੂੰ ਘੁਮਾ ਦਿੱਤਾ ਤੇ ਉਹਨੇ ਰਾਤ ਨੂੰ ਦੇਖਿਆ ਵੀ ਹੁਣ ਮੇਰੀ ਜਿਹੜੀ ਆ ਕੋਈ ਜੀਣ ਦਾ ਹੱਜ ਨਹੀਂ ਰਹਿ ਗਿਆ, ਵੀ ਮੇਰਾ ਤਾਂ ਆਦਮੀ ਵੀ ਨਹੀਂ, ਹੋਰ ਵੀ ਨਹੀਂ। ਉਹ ਤਿੰਨੇ ਨਿਆਣੇ ਚੱਕੇ, ਰਾਤ ਨੂੰ ਖੂਹ ਛਾਲ ਮਾਰ ਕੇ ਮਰ ਗਏ।
ਸਮੇਤ ਨਿਆਣਿਆਂ ਦੇ।
ਸਿੰਦੇ ਤੇ ਨਿਆਣਿਆਂ ਦੇ। ਜਦ ਉਹ ਮਰ ਗਈ ਤੇ ਉੱਪਰ ਉਹਨਾਂ ਦਾ ਪਹੁੰਚ ਸੀ, ਉਹਨਾਂ ਦਾ ਜਿਹੜਾ ਆਗੂ ਸੀ ਉਸ ਦਾ ਪਾਰਟੀ ਦਾ, ਉਸ ਵੇਲੇ ਹੋਮ ਮਿਨਿਸਟਰ ਸੀ।
ਹੂੰ।
ਤੇ ਉਹ ਕੋਈ ਕੇਸ ਨਹੀਂ ਦਰਜ ਹੋਣ ਦਿੱਤਾ। ਤੇ ਪੱਤਰਕਾਰਾਂ ਨੇ ਕੀ ਕੀਤਾ, ਕਿਤੇ ਪਤਾ ਉਹ ਗੱਲ ਨਿਕਲਦੀ ਨਿਕਲਦੀ ਚੱਲ ਗਈ ਵੀ ਐਡਾ ਬੰਦਾ, ਐਡੀ ਕੁਰਬਾਨੀ, ਇੰਨਾ ਉਹਨੂੰ ਸੈਂਟਰ 'ਚ ਮਿਲਿਆ, ਵੀ ਉਹਦੇ ਹਾਲ ਕੀ ਕੀਤਾ।
ਹੂੰ।
ਨਾ ਭਾਰਤ ਟਾਈਮ ਸਭ ਤੋਂ ਵੱਡਾ ਅਖਬਾਰ ਆ ਉਧਰ ਬੰਬੇ ਬੰਬੇ ਚੋਂ ਨਿਕਲਦਾ ਨਾ ਭਾਰਤ।
ਹੂੰ।
ਉਹਨੇ ਐਡੀਟੋਰੀਅਲ ਉਹਦੇ ਚ ਲਿਖਿਆ ਬਈ ਦੇਸ਼ ਕੀ ਸਰਹੱਦ ਪੇ ਸ਼ਹੀਦ ਹੋਣੇ ਵਾਲੇ ਸਿਪਾਹੀ ਕੀ ਬੀਬੀ ਕਾ ਸਨਮਾਨ।
ਤੇ ਉਹਨੇ ਉਹ ਪੂਰੀ ਕਹਾਣੀ ਆ ਜਿਹੜੀ ਛਾਪ ਦਿੱਤੀ, ਛਾਪ ਦਿੱਤੀ।
ਹੂੰ। ਸਾਰੀ ਦੀ ਸਾਰੀ।
ਤੇ ਉਹ ਫਿਰ ਜਿਹੜੇ ਆਪਣੇ ਨਵੇਂ ਨਵੇਂ ਉਦੋਂ ਬੈਂਕਾਂ 'ਚ ਗਏ ਸੀਗੇ ਮੁੰਡੇ, ਕਿਉਂਕਿ ਚੌਦਾਂ ਸਾਲ ਤਾਂ ਪੰਜਾਹ ਤੋਂ ਬਾਅਦ ਬੀਏ ਕਰਨ ਨੂੰ ਲੱਗ ਗਏ, ਫਿਰ ਬੈਂਕਾਂ 'ਚ ਅਫਸਰ ਬਣ ਗਏ।
ਹੂੰ।
ਤੇ ਉਹ ਫਿਰ ਜਦੋਂ ਉੱਥੇ ਬੰਬੇ ਇੰਟਰਵਲ ਹੁੰਦਾ ਤਾਂ ਫਿਰ ਉਹ ਢਾਬਿਆਂ ਜਿਹਾਂ ਤੇ ਬਹਿ ਕੇ ਨਾਲੇ ਅਖਬਾਰ ਮੁਫਤ ਦੀ ਪੜ੍ਹਦੇ ਆ ਤੇ ਨਾਲੇ ਰੋਟੀ ਪਾਣੀ ਖਾਂਦੇ ਆ।
ਹੂੰ।
ਉਹ ਜਦੋਂ ਅਖਬਾਰ ਪੜ੍ਹੀ ਤੇ ਉਹਨੇ ਉਹ ਕਹਿੰਦੇ, ਓਏ ਸਾਡਾ ਆਹ ਹਾਲ ਇਹ ਦੇਸ਼ ਦੇ ਵਿੱਚ।
ਹੂੰ।
ਤੇ ਉਹ ਰਾਜਾ ਢਾਲੇ, ਜੇ ਬੀ ਪਵਾਰ, ਹੋਰ ਸਾਰੇ ਹੀ ਜਿਹੜੇ ਸੀਗੇ, ਤੇ ਉਹ ਕਹਿੰਦੇ ਵੀ ਇਹ ਤਾਂ ਸਾਡੇ ਨਾਲ ਜ਼ੁਲਮ ਆ।
ਹੂੰ।
ਉਹ ਫਿਰ ਕਹਿੰਦੇ ਬਈ ਅਸੀਂ ਇੰਨੀ ਤਰੀਕ ਨੂੰ ਉਸ ਪਿੰਡ ਦੇ ਵਿੱਚ ਜਾ ਕੇ ਮੁਜ਼ਾਹਰਾ ਕਰਨਾ,
ਅੱਛਾ ਜੀ।
ਅਸੀਂ ਪੰਜ ਸੌ ਜਾਵਾਂਗੇ।
ਹੂੰ।
ਉਹ ਘਰਾਂ ਨੂੰ ਨਹੀਂ ਗਏ ਅਖਬਾਰ ਪੜ੍ਹ ਕੇ, ਉਹ ਅਖਬਾਰ ਪੜ੍ਹ ਕੇ ਘਰਾਂ ਨੂੰ ਨਹੀਂ ਗਏ।
ਹੂੰ।
ਉਹ ਅਖਬਾਰ ਫੜ ਕੇ ਪਿੰਡਾਂ ਦੀਆਂ ਬਸਤੀਆਂ 'ਚ, ਉੱਥੇ ਚਮਾਲੀਆਂ ਨੂੰ ਚਾਲਸ ਕਹਿੰਦੇ ਆ ਬੰਬੇ 'ਚ, ਚਾਲਸ, ਉਹ ਚਮਾਲੀਆਂ 'ਚ ਚਲੇ ਗਏ।
ਹੂੰ। ਚਾਲਸ। ਹੂੰ।
ਉੱਥੇ ਜਾ ਕੇ ਕਹਿੰਦੇ ਆਹ ਹਾਲ ਹੈ, ਦੇਸ਼ ਲਈ ਅਸੀਂ ਆਹ ਕਰਦੇ ਹੈਗੇ ਆ, ਸਾਡਾ ਆਹ ਹਾਲ ਹੈ, ਬਈ ਆਪਾਂ ਉੱਥੇ ਕੇਸ ਨਹੀਂ ਦਰਜ ਹੋਇਆ, ਆਪਾਂ ਉੱਥੇ ਜਾਣਾ ਹੈਗਾ।
ਹੂੰ। ਹੂੰ। ਵਾਹ ਜੀ ਵਾਹ।
ਉਹ ਗੱਡੀ ਫੜ ਕੇ ਉੱਥੇ ਗਏ, ਪਰ ਉਹਨੇ ਪਹਿਲਾਂ ਹੀ ਗੁੰਡੇ, ਪੁਲਿਸ, ਹੋਰ ਪ੍ਰਬੰਧ ਕੀਤਾ ਸੀ, ਉੱਥੇ ਪਥਰਾਓ ਹੋ ਗਿਆ, ਬਹੁਤ ਕੁਝ ਹੋ ਗਿਆ।
ਹੂੰ। ਹੂੰ।
ਤੇ ਉਹ ਮੁਲਾਜ਼ਮ ਸੀ ਤੇ ਉਹਨਾਂ ਉੱਤੇ ਕੇਸ ਦਰਜ ਹੋ ਗਿਆ, ਉਲ- ਉਲਟਾ ਉਹਨਾਂ ਤੇ ਕੇਸ ਦਰਜ ਕਰ ਦਿੱਤੇ।
ਉਲਟਾ ਉਹਨਾਂ ਤੇ ਹੋ ਗਿਆ, ਹੂੰ। ਸਾਥੀਓ, ਬਹੁਤ ਵੱਡੀ ਜਿਹੜੀ ਆ ਜਾਣਕਾਰੀ ਸਾਨੂੰ ਦਿੱਤੀ ਹੈ, ਜਿਹੜਾ ਗਿਆਨ ਮੈਨੂੰ ਉਮੀਦ ਹੈ ਵੀ ਟਾਵਾਂ ਟਾਵਾਂ ਸ਼ਾਇਦ ਕਿਸੇ ਕੋਲ ਹੋ ਸਕਦਾ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ, ਪਰ ਦੱਸਿਓ ਵੀ ਵੀ ਅਸੀਂ ਹੁਣ ਕਿਹਦੇ ਲਈ ਤੁਸੀਂ ਕਿਹਦੇ ਲਈ ਤੁਸੀਂ ਜਾਣਨਾ ਚਾਹੁੰਦੇ ਆ, ਕਿਸ ਹੀਰੋ ਦਲਿਤ ਲਈ ਜਾਣਨਾ ਚਾਹੁੰਦੇ, ਉਹਦੇ ਲਈ ਸਾਰਾ ਵਿਸਤਾਰਪੂਰਵਕ ਅਸੀਂ ਤੁਹਾਨੂੰ ਦੱਸ ਸਕਦੇ ਹਾਂ, ਇੰਟਰਵਿਊ ਕਰ ਸਕਦੇ ਹਾਂ। ਬਾਕੀ ਸਭ ਦਾ ਧੰਨਵਾਦ। ਬਿਰਦੀ ਸਾਹਿਬ, ਤੁਹਾਡਾ ਵੀ ਧੰਨਵਾਦ ਜੀ।
ਬਹੁਤ ਧੰਨਵਾਦ ਜੀ।